ਮੁੰਡੇ ਤੇ ਕੁੜੀਆਂ ਦੋਨਾਂ ਦੇ ਵਿੱਚ ਜੀਨਸ ਪਾਉਣ ਦਾ ਬਹੁਤ ਕਰੇਜ਼ ਹੈ। ਤੇ ਕੀ ਤੁਹਾਨੂੰ ਪਤਾ ਹੈ ਕਿ ਜੀਨਸ ਵਿੱਚ ਵੱਡੀ ਪਾਕਟ ਤੋਂ ਇਲਾਵਾ ਛੋਟੀ ਪਾਕਟ ਕਿਉਂ ਲੱਗੀ ਹੁੰਦੀ ਹੈ? ਅੱਜ ਕੱਲ੍ਹ ਤਾਂ ਬੂਟ ਕੱਟ ਜੀਨਸ ਵੀ ਬਹੁਤ ਚੱਲ ਰਹੀਆਂ ਨੇ। ਕੀ ਤੁਸੀਂ ਕਦੀ ਸੋਚਿਆ ਹੈ ਕਿ ਜੀਨਸ ਦੀ ਛੋਟੀ ਪਾਕਟ, ਜਿਸ ਵਿੱਚ ਤੁਸੀਂ ਠੂਸ-ਠੂਸ ਕੇ ਸਿੱਕੇ ਭਰ ਲੈਂਦੇ ਹੋ, ਉਹ ਕਿਸ ਕੰਮ ਲਈ ਬਣੀ ਸੀ? ਕੀ ਤੁਸੀਂ ਜਾਣਦੇ ਹੋ ਕਿ ਇਹ ਜੀਨਸ ਵਿੱਚ ਇਹ ਪਾਕਟ ਕਿਉਂ ਹੁੰਦੀ ਹੈ ਤੇ ਕਿਸ Jean ਕੰਪਨੀ ਨੇ ਸਭ ਤੋਂ ਪਹਿਲਾਂ ਇਹ ਪਾਕਟ ਬਣਾਈ ਸੀ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਇਸ ਨੌਲੇਜ ਭਰੇ ਸ਼ੋਅ ਵਿੱਚ, ਜਿਸ ਦਾ ਨਾਮ ਹੈ ਹੈਂ। ਤੇ ਅੱਜ ਅਸੀਂ ਗੱਲ ਕਰਾਂਗੇ ਜੀਨਸ ਬਾਰੇ। ਮੁੰਡੇ ਤੇ ਕੁੜੀਆਂ ਦੋਨਾਂ ਦੇ ਵਿੱਚ ਜੀਨਸ ਪਾਉਣ ਦਾ ਬਹੁਤ ਕਰੇਜ਼ ਹੈ। ਅੱਜ ਕੱਲ੍ਹ ਤਾਂ ਬੂਟ ਕੱਟ ਜੀਨਸ ਵੀ ਬਹੁਤ ਚੱਲ ਰਹੀਆਂ ਨੇ ਤੇ ਉਹ ਗਾਣੇ ਵੀ, ਬੂਟ ਕੱਟ ਪਾਉਂਦੇ ਆਂ, ਨਜ਼ਰਾਂ 'ਚ ਆਉਂਦੇ ਆਂ, ਵਿੰਟੇਜ ਲੁੱਕ ਤੇਰੇ ਯਾਰ ਦੀ। ਪਰ ਕੀ ਤੁਹਾਨੂੰ ਪਤਾ ਹੈ ਕਿ ਜਿਹੜੀ ਜੀਨਸ ਅੱਜ ਤੁਸੀਂ ਆਪਣੀ ਹਾਈ ਪ੍ਰੋਫਾਈਲ ਸ਼ੋਅ ਕਰਨ ਲਈ ਪਾਉਂਦੇ ਹੋ, ਉਹ ਕਿਸੇ ਟਾਈਮ ਕੰਪਨੀਜ਼ ਨੇ ਮਜ਼ਦੂਰਾਂ ਲਈ ਬਣਾਈ ਸੀ? ਤੇ ਕੀ ਤੁਹਾਨੂੰ ਪਤਾ ਹੈ ਕਿ ਜੀਨਸ ਵਿੱਚ ਵੱਡੀ ਪਾਕਟ ਤੋਂ ਇਲਾਵਾ ਛੋਟੀ ਪਾਕਟ ਕਿਉਂ ਲੱਗੀ ਹੁੰਦੀ ਹੈ ਤੇ ਇਸ ਵਿੱਚ ਛੋਟੇ-ਛੋਟੇ ਬਟਨ ਕਿਉਂ ਲੱਗੇ ਹੁੰਦੇ ਨੇ? ਨਹੀਂ ਪਤਾ ਨਾ? ਮੈਂ ਦੱਸਦਾ ਹਾਂ। ਜਿਸ ਜੀਨਸ ਵਿੱਚ ਸਭ ਤੋਂ ਪਹਿਲਾਂ ਇਹ ਪਾਕਟ ਲੱਗੀ ਸੀ, ਉਸ ਜੀਨਸ ਦਾ ਨਾਮ ਸੀ ਲੈਵੀ ਸਟ੍ਰੌਸ, ਜੋ ਅੱਜ ਕੱਲ੍ਹ ਲੈਵਿਸ ਦੇ ਨਾਮ ਤੋਂ ਮਸ਼ਹੂਰ ਹੈ। ਕੁਝ ਲੋਕ ਇਹ ਸਮਝਦੇ ਨੇ ਕਿ ਇਹ ਪਾਕਟ ਕੁਆਇਨਸ ਪਾਉਣ ਲਈ, ਯਾਨੀ ਸਿੱਕੇ ਪਾਉਣ ਲਈ ਬਣੀ ਹੋਈ ਹੈ, ਤੇ ਜਿਸ ਕਰਕੇ ਇਸ ਨੂੰ ਕੁਆਇਨ ਪਾਕਟ ਕਿਹਾ ਜਾਂਦਾ ਹੈ। ਤੇ ਕੁਝ ਲੋਕ ਇਸ ਵਿੱਚ ਟਿਕਟ ਵੀ ਪਾ ਲੈਂਦੇ ਨੇ ਤੇ ਇਸ ਨੂੰ ਟਿਕਟ ਪਾਕਟ ਵੀ ਕਿਹਾ ਜਾਂਦਾ ਹੈ। ਇਸ ਪਾਕਟ ਨੂੰ ਜੀਨਸ ਵਿੱਚ ਲਗਾਉਣ ਦਾ ਮਕਸਦ ਕੁਝ ਹੋਰ ਹੀ ਸੀ। ਦਰਅਸਲ ਇਸ ਜੇਬ ਨੂੰ ਜੀਨਸ ਦੇ ਵਿੱਚ ਗੋਲ ਚੇਨ ਵਾਲੀ ਘੜੀ ਪਾਉਣ ਲਈ ਬਣਾਇਆ ਗਿਆ ਸੀ ਤੇ ਜ਼ਿਆਦਾਤਰ ਇਸ ਨੂੰ ਮਛੇਰੇ ਤੇ ਕਾਊਬੁਆਏ ਯੂਜ਼ ਕਰਦੇ ਹੁੰਦੇ ਸੀ। ਤੇ ਜੀਨਸ ਬਣਾਉਣ ਵਾਲੀ ਕੰਪਨੀ ਨੇ ਜੀਨਸ ਨੂੰ ਸਭ ਤੋਂ ਪਹਿਲਾਂ ਮਜ਼ਦੂਰਾਂ ਲਈ ਬਣਾਇਆ ਸੀ, ਕਿਉਂਕਿ ਮਜ਼ਦੂਰ ਕਾਫੀ ਭਾਰੀ ਕੰਮ ਕਰਦੇ ਸੀ ਤੇ ਉਹਨਾਂ ਦੇ ਕੱਪੜੇ ਜਲਦੀ ਫਟ ਜਾਂਦੇ ਸੀ। ਜੀਨਸ ਭਾਰੀ ਹੁੰਦੀ ਸੀ ਤੇ ਇਸ ਨੂੰ ਮਜ਼ਬੂਤੀ ਦੇਣ ਲਈ ਇਸ ਤੇ ਛੋਟੇ-ਛੋਟੇ ਬਟਨ ਵੀ ਲਗਾਏ ਜਾਂਦੇ ਸੀ। ਤੇ ਮਜ਼ਦੂਰ ਜਾਂ ਮਛੇਰਿਆਂ ਨੂੰ ਟਾਈਮ ਦਾ ਹਿਸਾਬ ਕਿਤਾਬ ਰੱਖਣ ਲਈ ਇੱਕ ਵਾਚ ਰੱਖਣੀ ਪੈਂਦੀ ਸੀ। ਵੈਸੇ ਤਾਂ ਵਾਚ ਵੱਡੀ ਪਾਕਟ ਵਿੱਚ ਵੀ ਆ ਜਾਂਦੀ ਆ, ਪਰ ਲੀਵਾਈਸ ਕੰਪਨੀ ਨੇ ਸਪੈਸ਼ਲ ਵਾਚ ਲਈ ਇੱਕ ਛੋਟੀ ਪਾਕਟ ਬਣਾਈ। ਹਾਂਜੀ, ਹੁਣ ਸਮਝ ਲੱਗੀ? ਹੁਣ ਉਸ ਟਾਈਮ ਵਾਲੀਆਂ ਵਾਚ ਨਹੀਂ ਨੇ ਤੇ ਹੁਣ ਤੁਸੀਂ ਇਸ ਨੂੰ ਕੁਆਇਨ ਪਾਉਣ ਲਈ ਯੂਜ਼ ਕਰ ਸਕਦੇ ਹੋ। ਹਰ ਇੱਕ ਚੀਜ਼ ਨੂੰ ਬਣਾਉਣ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ, ਕੁਝ ਵੀ ਬੇਵਜ੍ਹਾ ਨਹੀਂ ਹੁੰਦਾ। ਤੇ ਜੇ ਤੁਹਾਨੂੰ ਮੇਰੀਆਂ ਗੱਲਾਂ ਬਕਵਾਸ ਨਹੀਂ ਲੱਗੀਆਂ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਹੋ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਗੱਲ ਪਤਾ ਸੀ। ਮੈਂ ਮਿਲੂੰਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।